ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਵੱਲੋਂ ਰਖਵਾਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ 'ਚ ਹਾਜ਼ਰੀ ਭਰੀ। ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਮੀਡੀਆ ਦੇ ਰੂਬਰੂ ਹੋਏ। ਮੀਡੀਆ ਨੇ ਹਰਸਿਮਰਤ ਕੌਰ ਤੋਂ ਸਵਾਲ ਕੀਤਾ ਕਿ ਵਿਧਾਨ ਸਭਾ 'ਚ ਸਿੱਧੂ ਨੇ ਕਿਹਾ ਸੀ ਕਿ ਸਾਡੀ ਸਰਕਾਰ ਦੀ ਕਮੀ ਹੈ ਕਿ ਅਸੀਂ ਮਜੀਠੀਆ ਨੂੰ ਗ੍ਰਿਫਤਾਰ ਨਹੀਂ ਕੀਤਾ, ਤਾਂ ਹਰਸਿਮਰਤ ਕੌਰ ਬਾਦਲ ਨੇ ਭੜਕ ਕੇ ਕਿਹਾ ਕਿ ਜੇਕਰ ਕੈਪਟਨ ਸਰਕਾਰ ਕੋਲ ਇੱਕ ਵੀ ਸਬੂਤ ਹੈ ਤਾਂ ਮਜੀਠੀਆ ਨੂੰ ਜਾਂ ਬਾਦਲ ਸਾਹਿਬ ਨੂੰ ਗ੍ਰਿਫਤਾਰ ਕਰਨ ਅਦਾਲਤ 'ਚ ਲੈ ਕੇ ਜਾਣ, ਕਿਉਂ ਨਹੀਂ ਜਾਂਦੇ ਇਹ ਅਦਾਲਤ 'ਚ ਲੈ ਕੇ ਇਹਨਾਂ ਨੂੰ? ਪਰ ਸਰਕਾਰ ਆਪਣੇ ਰਿਸ਼ਤੇਦਾਰਾਂ ਦੀ ਕਮਿਸ਼ਨ ਬਣਾ ਕੇ ਡਰਾਮੇ ਨਾ ਕਰੇ।
ਤਾਂ ਇਹਨਾਂ ਨੂੰ ਫੜਨ ਤੋਂ ਰੋਕਿਆ ਕਿਹਨੇ? ਸਰਕਾਰ ਇਹਨਾਂ ਦੀ ਹੈ, ਪੁਲਿਸ ਇਹਨਾਂ ਦੀ ਹੈਗੀ। ਜੇ ਬਿਕਰਮ ਮਜੀਠੀਆ ਦੇ ਖਿਲਾਫ ਜਾਂ ਸਰਦਾਰ ਬਾਦਲ ਦੇ ਖਿਲਾਫ ਜਾਂ ਸੁਖਬੀਰ ਬਾਦਲ ਦੇ ਖਿਲਾਫ ਜੇ ਰੱਤੀ ਭਰ ਦਾ ਵੀ ਇਹਨਾਂ ਕੋਲ ਸਬੂਤ ਹੈ, ਅਦਾਲਤ 'ਚ ਕਿਉਂ ਨਹੀਂ ਜਾਂਦੇ? ਕਿਉਂ ਡਰਾਮੇ ਕਰਦੇ ਆ? ਫਰਜ਼ੀਆਂ ਕਮਿਸ਼ਨਾਂ ਬਿਠਾ ਕੇ, ਅਫਸਰਾਂ ਦੀ ਕਮਿਸ਼ਨਾਂ ਬਿਠਾ ਕੇ, ਨਕਲੀ ਜਥੇਦਾਰਾਂ ਨੂੰ ਕਰਕੇ ਮਾਹੌਲ ਖਰਾਬ। ਕਿਉਂ? ਇੰਨਾ ਵੀ ਜੇ ਉਹਨਾਂ ਦੇ ਕੋਲ ਹੈ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਵੱਡੇ ਵੱਡੇ ਲੋਕੀ ਨਸ਼ੇ ਵੇਚਦੇ ਆ, ਮੈਂ ਨਸ਼ੇ ਖਤਮ ਕਰ ਦਾਂਗਾ। ਅੱਜ ਤਾਂ ਨਸ਼ਾ ਤਿੰਨ ਗੁਣਾ ਵੱਧ ਕੇ ਅੱਜ ਚਾਰ ਸੌ ਤੋਂ ਵੱਧ ਨੌਜਵਾਨਾਂ ਦੇ ਓਵਰਡੋਜ਼ ਦੇ ਨਾਲ ਮੌਤਾਂ ਹੋ ਗਈਆਂ ਨੇ। ਜੇ ਕੁਛ ਬਿਕਰਮ ਮਜੀਠੀਆ ਦੇ ਖਿਲਾਫ ਹੈ ਤਾਂ ਅਦਾਲਤ 'ਚ ਕਿਉਂ ਨਹੀਂ ਜਾ ਕੇ ਉਹਨਾਂ ਨੂੰ ਪੇਸ਼ ਕਰਕੇ?
ਬੇਅਦਬੀ ਮਾਮਲਿਆਂ 'ਚ ਪੁਲਿਸ ਅਧਿਕਾਰੀਆਂ ਤੋਂ ਪੁੱਛਗਿੱਛ ਤੇ ਆਈਜੀ ਉਮਰਾਨੰਗਲ ਦੀ ਗ੍ਰਿਫਤਾਰੀ ਤੇ ਉਹਨਾਂ ਸਿਰਫ ਇੰਨਾ ਹੀ ਕਿਹਾ ਕਿ ਪੰਜਾਬ ਸਰਕਾਰ ਹੀ ਜਾਣੇ ਇਸ ਬਾਰੇ। ਹਰਸਿਮਰਤ ਕੌਰ ਬਾਦਲ ਨੇ ਕਾਂਗਰਸ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਕਾਂਗਰਸ ਤੇ ਆਪ ਸਾਲ ਦੋ ਹਜ਼ਾਰ ਪੰਦਰਾਂ ਤੋਂ ਹੀ ਅਕਾਲੀ ਦਲ ਦੇ ਬਾਦਲ ਪਰਿਵਾਰ ਖਿਲਾਫ ਝੂਠੇ ਇਲਜ਼ਾਮ ਲਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਨਾਲ ਹੀ ਹਰਸਿਮਰਤ ਕੌਰ ਬਾਦਲ ਨੇ ਇਹ ਵੀ ਦੋਸ਼ ਲਗਾਇਆ ਕਿ ਸਰਕਾਰ ਨੇ ਲੋਕਾਂ ਦਾ ਧਿਆਨ ਭਟਕਾਉਣ ਲਈ ਗਰਮ ਖਿਆਲੀਆਂ ਨੂੰ ਧਰਨਿਆਂ ਤੇ ਬਿਠਾ ਕੇ ਅਕਾਲੀ ਦਲ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਆਪਣੇ ਰਿਸ਼ਤੇਦਾਰਾਂ ਦਾ ਜਾਂਚ ਕਮਿਸ਼ਨ ਬਣਾ ਕੇ ਸਾਨੂੰ ਭੰਡਿਆ ਜਾ ਰਿਹਾ ਹੈ।
ਸਪਸ਼ਟ ਹੈਗਾ ਕਿ ਪਿਛਲੇ ਦੋ ਸਾਲਾਂ ਤੋਂ ਹੀ ਨਹੀਂ, ਲੇਕਿਨ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਰਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਬਾਦਲ ਪਰਿਵਾਰ ਨੂੰ ਬਦਨਾਮ ਕਰਨ ਵਾਸਤੇ ਰੱਜ ਕੇ ਸਾਜ਼ਿਸ਼ਾਂ ਰਚੀਆਂ, ਤਰ੍ਹਾਂ ਤਰ੍ਹਾਂ ਦੇ ਝੂਠੇ ਇਲਜ਼ਾਮ ਲਾ ਕੇ ਸਾਡੇ ਪਰਿਵਾਰ ਤੇ ਪਾਰਟੀ ਦੇ ਖਿਲਾਫ ਦੂਸ਼ਣਬਾਜ਼ੀ ਕਰਕੇ ਇਹੋ ਜਿਹਾ ਮਾਹੌਲ ਪੰਜਾਬ ਵਿੱਚ ਬਣਾ ਕੇ ਉਹ ਸੱਤਾ ਵਿੱਚ ਆਏ। ਤੇ ਸੱਤਾ ਵਿੱਚ ਆਉਣ ਤੋਂ ਬਾਅਦ ਜਿਹੜੇ ਵੱਡੇ ਵੱਡੇ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ, ਉਹਨਾਂ ਸਾਰਿਆਂ ਵਾਅਦਿਆਂ ਤੋਂ ਟੋਟਲੀ ਫੇਲ ਹੋਣ ਦੇ ਕਾਰਨ ਉਹਨਾਂ ਨੂੰ ਦੋ ਸਾਲ ਲੰਘਣ ਤੋਂ ਬਾਅਦ ਇੱਕ ਵੀ ਵਾਅਦਾ ਪੂਰਾ ਨਾ ਕਰਨ ਕਰਕੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕਦੇ ਗਰਮ ਖਿਆਲੀਆਂ ਨੂੰ, ਨਕਲੀ ਜਥੇਦਾਰਾਂ ਨੂੰ ਧਰਨਿਆਂ 'ਚ ਬਿਠਾ ਕੇ ਪਰਿਵਾਰ ਤੇ ਪਾਰਟੀ ਨੂੰ ਭੰਡਦੇ ਰਹੋ, ਫਿਰ ਉਹਨਾਂ ਨੂੰ ਸਰਕਾਰੀ ਧਰਨੇ 'ਚ ਬਿਠਾ ਦਿਓ, ਫਿਰ ਸਰਕਾਰੀ ਧਰਨੇ ਤੋਂ ਉਠਾ ਦਿਓ, ਉਹਦੇ ਬਾਅਦ ਰਿਸ਼ਤੇਦਾਰਾਂ ਦੀ ਕਮਿਸ਼ਨ ਬਿਠਾ ਦਿਓ, ਕਮਿਸ਼ਨ ਨੂੰ ਬਿਠਾ ਕੇ ਉਸ ਕਮਿਸ਼ਨ 'ਚ ਮਨਮਰਜ਼ੀ ਦੀ ਆਪਣੀ ਚੀਜ਼ਾਂ ਪਾ ਕੇ ਰੱਜ ਕੇ ਵਿਧਾਨ ਸਭਾ 'ਚ ਲੋਕਾਂ ਦੀ ਤਕਲੀਫਾਂ ਦੇ ਗੱਲ ਕਰਨ ਦੇ ਬਜਾਏ ਸਾਨੂੰ ਭੰਡੋ। ਉਹਦਾ ਵੀ ਕੁਝ ਨਹੀਂ ਨਿਕਲਿਆ ਤਾਂ ਉਹਨੂੰ ਆਪਣੇ ਅਫਸਰ ਦੀ ਇੱਕ ਹੋਰ ਕਮਿਸ਼ਨ ਬਿਠਾ ਦਿਓ। ਸੋ ਇਹ ਮੇਰੇ ਖਿਆ- ਮੇਰੇ ਖਿਆਲ ਨਾਲ ਇਹ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ। ਹਕੀਕਤ ਆ ਹੈਗੀ ਕਿ ਪੰਜਾਬ ਦੇ ਹਾਲਾਤ ਇੰਨੇ ਵਿਗੜ ਗਏ ਨੇ ਕਿ ਨਾ ਹੀ ਸਾਡਾ ਵਿਕਾਸ ਠੱਪ ਹੋ ਗਿਆ, ਲੇਕਿਨ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਇੰਨੀ ਵਿਗੜਦੀ ਜਾ ਰਹੀ ਹੈ। ਰੈਫਰੈਂਡਮ ਦੋ ਹਜ਼ਾਰ ਵੀਹ, ਵਿਦੇਸ਼ਾਂ ਤੋਂ ਸਾਡੇ ਪੰਜਾਬ 'ਚ ਆ ਕੇ ਪੰਜਾਬ ਨੂੰ ਤੋੜਨ ਦੀ ਗੱਲਾਂ ਹੋ ਰਹੀਆਂ ਨੇ। ਇਸ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੇ ਬਜਾਏ ਰਾਜਾ ਸਾਹਿਬ ਦੀ ਜਿਹੜੀ ਪੁਰਾਣੀ ਰਾਜਨੀਤੀ, ਬਾਦਲਾਂ ਨੂੰ ਜੇਲ੍ਹ ਤੇ ਧੱਕੋ, ਜੇਲ੍ਹ ਤੇ ਧੱਕੋ, ਆਹੀ ਰਾਜਨੀਤੀ ਇਸ ਸਰਕਾਰ ਦੇ ਵੇਲੇ ਵੀ ਅਪਣਾ ਰਹੇ ਨੇ। ਸੋ ਇੱਕ ਹੋਰ ਕੜੀ ਹੈਗੀ, ਹੁਣ ਆਪਣੇ ਅਫਸਰਸ਼ਾਹੀ ਦੀ ਇੱਕ ਕਮਿਸ਼ਨ ਬਿਠਾਤੀ ਹੈ, ਇਹਦੇ ਬਾਅਦ ਕੋਈ ਚਹੇਤੇ ਆਪਣੇ ਜੱਜ ਦੀ ਬਿਠਾ ਦੇਣਗੇ। ਸੋ ਇਹ ਤਾਂ ਚੱਲਦਾ ਰਹੂਗਾ। ਜਦ
ਹਰਸਿਮਰਤ ਕੌਰ ਨੇ ਆਪਣੇ ਸਹੁਰਾ ਸਾਹਿਬ ਦੀ ਬੋਲੀ ਬੋਲਦੇ ਹੋਏ ਕਿਹਾ ਕਿ ਕੈਪਟਨ ਇਹ ਕੋਸ਼ਿਸ਼ ਕਰ ਰਹੇ ਨੇ ਕਿ ਬਾਦਲਾਂ ਨੂੰ ਜੇਲ੍ਹ ਭੇਜਿਆ ਜਾਵੇ, ਕਿਉਂਕਿ ਉਹਨਾਂ ਨੇ ਆਪਣੇ ਚਹੇਤਿਆਂ ਦਾ ਕਮਿਸ਼ਨ ਬਣਾਇਆ ਹੈ ਅਤੇ ਆਪਣੇ ਚਹੇਤੇ ਜੱਜਾਂ ਤੋਂ ਫੈਸਲਾ ਵੀ ਕਰਵਾ ਸਕਦੇ ਨੇ।
ਸਰਦਾਰ ਬਾਦਲ ਕਹਿੰਦੇ ਨੇ ਮੈਂ ਤਾਂ ਸੋਲਾਂ ਸਾਲ ਕੈਦ ਕੱਟੀ ਹੈ, ਇਹ ਨਹੀਂ ਕਿਉਂਕਿ ਮੈਂ ਕਿਸੇ ਨੂੰ ਮਰਵਾਤਾ ਜਾਂ ਕੋਈ ਬੇਅਦਬੀ ਕਰਤੀ, ਮੈਂ ਸੋਲਾਂ ਸਾਲ ਕੈਦ ਕੱਟੀ ਹੈ ਇਸ ਕਾਂਗਰਸ, ਜ਼ਾਲਿਮ ਕਾਂਗਰਸ ਦੀ ਜ਼ਿਆਦਤੀਆਂ ਦੇ ਖਿਲਾਫ। ਭਾਵੇਂ ਸਾਡੇ ਪੰਜਾਬ ਦਾ ਪਾਣੀ ਖੋਇਆ, ਭਾਵੇਂ ਸਾਡੀ ਪੰਜਾਬੀ ਬੋਲਣ ਵਾਲੇ ਪਿੰਡ ਸਾਡੇ ਤੋਂ ਖੋਹ ਕੇ ਦੂਜੇ ਸੂਬੇ 'ਚ ਪਾਤੇ, ਭਾਵੇਂ ਸਾਡੀ ਰਾਜਧਾਨੀ ਸਾਡੇ ਤੋਂ ਖੋਹਤੀ, ਭਾਵੇਂ ਐਮਰਜੈਂਸੀ ਲਗਾਈ, ਇਹ ਜ਼ਾਲਿਮ ਕਾਂਗਰਸ ਦੇ ਖਿਲਾਫ ਲਗਾਤਾਰ ਬਾਦਲ ਸਾਹਿਬ ਨੇ ਲੜ ਕੇ ਕਾਂਗਰਸ ਇਹਨਾਂ ਨੂੰ ਜੇਲ੍ਹ 'ਚ ਧੱਕਦੀ ਰਹੀ ਹੈ। ਤੇ ਹੁਣ ਜਦ ਸੂਬੇ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਵੱਡੇ ਵਡੇਰਿਆਂ ਨੂੰ, ਬਾਦਲਾਂ ਨੂੰ ਅੰਦਰ ਧੱਕਣਾ ਹੈਗਾ, ਫਿਰ ਫਰਜ਼ੀ ਜਿਹੀ ਕਮਿਸ਼ਨਾਂ ਨੂੰ ਕਾਹਨੂੰ ਬਿਠਾ ਰਹੇ ਹੋ? ਜਦ ਕਮਿਸ਼ਨ ਦੀ ਰਿਪੋਰਟ ਨੂੰ ਤੇ ਪਹਿਲੇ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਇਹਦਾ ਰਿਜ਼ਲਟ ਕੀ ਹੋਣਾ ਹੈ, ਤਾਂ ਬਾਦਲ ਸਾਹਿਬ ਕਹਿੰਦੇ ਮੈਂ ਤਾਂ ਹਾਜ਼ਰ ਹਾਂ, ਮੈਨੂੰ ਭੇਜ ਦਿਓ ਅੰਦਰ ਤਾਂ ਕਿ ਤੁਹਾਨੂੰ ਠੱਲ ਪਵੇ। ਤੇ ਤੁਸੀਂ ਜਿਹੜੇ ਲੋਕ ਤਰਾਸ ਤਰਾਸ ਕਰ ਰਹੇ ਨੇ, ਜਿਨ੍ਹਾਂ ਦੇ ਵੱਡੇ ਵੱਡੇ ਬਿਜਲੀ ਦੇ ਬਿੱਲ ਆ ਰਹੇ ਨੇ, ਜਿਹੜੇ ਵਿਚਾਰੇ ਵਿਧਵਾਵਾਂ ਦੀ ਪੈਨਸ਼ਨਾਂ ਕੱਟ ਦਿੱਤੀਆਂ ਨੇ, ਗਰੀਬਾਂ ਦੇ ਆਟੇ ਦਾਲ ਬੰਦ ਹੋ, ਤੁਸੀਂ ਉਹਦੇ ਵੱਲ ਧਿਆਨ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।